ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਅਸੀਂ ਕਰਨ ਜਾ ਰਹੇ ਹਾਂ ਆਦਿਕਾਲੀਨ ਪੰਜਾਬੀ ਸਾਹਿਤ, ਅੱਠਵੀਂ ਨੌਵੀਂ ਸਦੀ ਤੋਂ ਪੰਦਰਾਂ ਸੌ ਤੱਕ। ਪੰਜਾਬੀ ਸਾਹਿਤ ਦਾ ਆਰੰਭ ਅੱਠਵੀਂ ਨੌਵੀਂ ਸਦੀ। ਉਹ ਪਹਿਲੇ ਕਵੀ ਜਿਸ ਦੀ ਰਚਨਾ ਵਿੱਚ ਪੰਜਾਬੀ ਭਾਸ਼ਾ ਦਾ ਅੰਸ਼ ਮਿਲਦਾ ਹੈ, ਗੋਰਖਨਾਥ। ਉਹ ਨਾਥ ਜੋਗੀ ਜਿਨ੍ਹਾਂ ਦੀ ਰਚਨਾ ਤੇ ਪੰਜਾਬੀ ਭਾਸ਼ਾ ਦਾ ਪ੍ਰਭਾਵ ਹੈ: ਗੋਰਖਨਾਥ, ਚਰਪਟਨਾਥ, ਜਲੰਧਰਨਾਥ, ਰਤਨਨਾਥ, ਚੌਰੰਗੀਨਾਥ ਅਤੇ ਗੋਪੀ ਚੰਦ। ਗੋਰਖਨਾਥ ਦਾ ਗੁਰੂ ਮਛੰਦਰਨਾਥ। ਗੋਰਖਨਾਥ ਦੇ ਨਾਂ ਨਾਲ ਸੰਬੰਧਿਤ ਵਾਰਤਕ ਰਚਨਾ ਗੋਰਖ ਉਪਨਿਸ਼ਦ। ਗੋਰਖਨਾਥ ਦੀ ਬਾਣੀ ਕਿੰਨੇ ਕਾਵਿ ਰੂਪਾਂ ਵਿੱਚ ਮਿਲਦੀ ਹੈ? ਸ਼ਲੋਕ, ਦੋਹੇ, ਪਦੇ ਜਾਂ ਸ਼ਬਦ। ਨਾਥਾਂ ਜੋਗੀਆਂ ਦੀ ਬਾਣੀ ਦੀ ਆਲੋਚਨਾ ਕਿਸ ਗੱਲ ਕਰਕੇ ਕੀਤੀ ਜਾਂਦੀ ਹੈ? ਇਸਤਰੀ ਜਾਤੀ ਦੀ ਭੰਡੀ ਕਾਰਨ। ਵਿਦਵਾਨਾਂ ਦੁਆਰਾ ਕਿਸ ਨਾਥ ਜੋਗੀ ਨੂੰ ਪੂਰਨ ਭਗਤ ਦੇ ਨਾਮ ਨਾਲ ਜੋੜਿਆ ਜਾਂਦਾ ਹੈ? ਚੌਰੰਗੀ ਨਾਥ। ਚੌਰੰਗੀ ਨਾਥ ਨਾਲ ਸੰਬੰਧਿਤ ਰਚਨਾ ਪ੍ਰਾਨ ਸੰਗਲੀ। ਨਾਥ ਜੋਗੀਆਂ ਦੇ ਜਨਮ ਨਾਲ ਸੰਬੰਧਿਤ ਥਾਵਾਂ: ਗੋਰਖਨਾਥ ਗੋਰਖਪੁਰ, ਜ਼ਿਲ੍ਹਾ ਰਾਵਲਪਿੰਡੀ, ਰਤਨਨਾਥ ਬਠਿੰਡਾ, ਪੂਰਨਨਾਥ ਸਿਆਲਕੋਟ, ਜਲੰਧਰਨਾਥ ਜਲੰਧਰ। ਨਾਥ ਜੋਗੀਆਂ ਨਾਲ ਸੰਬੰਧਿਤ ਪੰਜਾਬ ਵਿੱਚ ਮਿਲਦੀਆਂ ਨਿਸ਼ਾਨੀਆਂ: ਪਿਸ਼ਾਵਰ ਵਿੱਚ ਗੋਰਖ ਹਟੜੀ ਤੇ ਬਾਬਾ ਰਤਨ ਦਾ ਡੇਰਾ, ਜਿਹਲਮ ਵਿੱਚ ਬਾਲਨਾਥ ਦਾ ਟਿੱਲਾ, ਅਬੋਹਰ ਵਿੱਚ ਚੌਰੰਗੀ ਨਾਥ ਦੀ ਧੂਣੀ, ਸਿਆਲਕੋਟ ਵਿੱਚ ਪੂਰਨ ਦਾ ਖੂਹ। ਡਾਕਟਰ ਮੋਹਨ ਸਿੰਘ ਅਨੁਸਾਰ ਗੋਰਖਨਾਥ ਦਾ ਸਮਾਂ ਨੌ ਸੌ ਚਾਲੀ ਤੋਂ ਇੱਕ ਹਜ਼ਾਰ ਚਾਲੀ ਈਸਵੀ ਤੱਕ। ਡਾਕਟਰ ਮੋਹਨ ਸਿੰਘ ਅਨੁਸਾਰ ਚਰਪਟਨਾਥ ਦਾ ਸਮਾਂ ਅੱਠ ਸੌ ਨੱਬੇ ਈਸਵੀ ਤੋਂ ਨੌ ਸੌ ਨੱਬੇ ਈਸਵੀ ਤੱਕ। Thank you. ਬਾਕੀ ਅਸੀਂ ਕੱਲ੍ਹ ਕਰਾਂਗੇ ਤੇ ਇਹ ਸਾਰਾ ਤੁਸੀਂ ਯਾਦ ਕਰ ਲੈਣਾ ਪ੍ਰੋਪਰ ਚੰਗੀ ਤਰ੍ਹਾਂ। ਨੈਕਸਟ ਕੁਐਸਚਨਸ ਆਦਿਕਾਲੀਨ ਪੰਜਾਬੀ ਸਾਹਿਤ ਦੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਰਾਂਗੇ।